ਕਾਫੀ ਵੀਰ ਮੈਸੇਜ ਤੇ ਕਮੈਂਟ ਕਰਕੇ ਕਹਿੰਦੇ ਨੇ ਕਿ ਤੁਸੀਂ ਕਾਲ ਟਿਪ ਵਾਲਾ ਗਰੁੱਪ ਬਣਾਵੋ ਤੇ ਸਾਨੂੰ ਕਾਲ ਟਿਪ ਪ੍ਰੋਵਾਈਡ ਕਰਿਆ ਕਰੋ, ਜਿਹਦੇ ਨਾਲ ਅਸੀਂ ਵੀ ਪੈਸੇ ਕਮਾ ਸਕੀਏ। ਪਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੈਂ ਤਾਂ ਨਾ ਹੀ ਅੱਜ ਕੋਈ ਕਾਲ ਟਿਪ ਵਾਲਾ ਗਰੁੱਪ ਬਣਾਉਣਾ ਹੈ, ਨਾ ਹੀ ਕੋਈ ਫਿਊਚਰ ਦੇ ਵਿੱਚ ਬਣਾਉਣਾ ਹੈ, ਠੀਕ ਆ। ਆਪਾਂ ਇੱਕ ਟੈਲੀਗ੍ਰਾਮ ਚੈਨਲ ਜ਼ਰੂਰ ਬਣਾਇਆ ਹੋਇਆ ਹੈ, ਜਿਹਦੇ ਉੱਤੇ ਆਪਾਂ ਤੁਹਾਨੂੰ ਫ੍ਰੀ ਦੇ ਵਿੱਚ ਕੁਛ ਨਾ ਕੁਛ ਦੱਸਦੇ ਰਹਿੰਦੇ ਹਾਂ, ਠੀਕ ਹੈ। ਜੇ ਤੁਸੀਂ ਜੁਆਇਨ ਕਰਨਾ ਹੈ ਠੀਕ ਹੈ, ਜੇ ਨਹੀਂ ਕਰਨਾ ਤਾਂ ਵੀ ਠੀਕ ਹੈ। ਦੂਜੀ ਗੱਲ, ਜੇ ਤੁਸੀਂ ਕਿਸੇ ਦਾ ਕਾਲ ਟਿਪ ਵਾਲਾ ਗਰੁੱਪ ਜੁਆਇਨ ਕੀਤਾ ਵੀ ਹੋਇਆ ਹੈ ਤਾਂ ਵੀ ਤੁਹਾਨੂੰ ਕੋਈ ਫਾਇਦਾ ਨਹੀਂ ਹੋਵੇਗਾ। ਜੇ ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚੋਂ ਪੈਸਾ ਕਮਾਉਣਾ ਹੈ ਤੇ ਤੁਹਾਨੂੰ ਸਿੱਖਣਾ ਪੈਣਾ ਹੈ, ਟਾਈਮ ਲਗਾਉਣਾ ਪੈਣਾ ਹੈ। ਜੇ ਸਿਰਫ ਤੁਸੀਂ ਕਿਸੇ ਦੇ ਭਰੋਸੇ ਦੇ ਵਿੱਚ ਆਏ ਹੋ ਕਿ ਅਸੀਂ ਉਸ ਤੋਂ ਕਾਲ ਟਿਪ ਲੈ ਕੇ ਪੈਸਾ ਕਮਾ ਲਵਾਂਗੇ, ਤੇ ਉਹ ਸੰਭਵ ਨਹੀਂਗਾ। ਉਹ ਸਿਰਫ ਤੁਹਾਡਾ ਕੁਛ ਦਿਨਾਂ ਦਾ ਖੇਡ ਆ। ਕੁਛ ਦਿਨ ਤੁਸੀਂ ਪੈਸੇ ਕਮਾਵੋਗੇ, ਬਾਅਦ ਦੇ ਵਿੱਚ ਫੇਰ ਤੁਸੀਂ ਲੋਸ ਕਰ ਲਵੋਗੇ, ਕਿਉਂਕਿ ਕੋਈ ਵੀ ਬੰਦਾ ਕਿਸੇ ਨੂੰ ਇਹਦੇ ਵਿੱਚ ਪੈਸੇ ਕਮਾ ਕੇ ਨਹੀਂ ਦੇ ਸਕਦਾ। ਜੇ ਤੁਸੀਂ ਸਿੱਖੋਗੇ ਤਾਂ ਹੀ ਕਮਾਓਗੇ।